ਜੋਬਨ ਭਾਜੀ ਇੱਥੇ ਕਿਤੇ ਪੱਠੇ ਪੁੱਠੇ ਪਾਉਂਦਾ ਨਾ ਹਵੇਲੀ।
ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ? ਉਹ ਪੜ੍ਹੇ ਲਿਖੇ ਆ, ਉਹ ਨਹਾਉਂਦੇ ਧੋਂਦੇ ਤੇ ਆਪਣੀ ਡਿਊਟੀ ਚਲ ਜਾਂਦੇ ਆ ਤੇ ਇਹਦਾ ਸਾਰਾ ਦਿਨ ਲੰਘ ਜਾਂਦਾ ਗੋਹੇ ਜੀ।
ਕੀ ਕਹਿਣਾ ਜੀ ਇੱਥੇ?
ਤੇ ਦੱਸ ਤੁਸੀਂ ਆ ਜਾਇਆ ਕਰੋ, ਫਿਰ ਕੀ ਆ, ਤੁਹਾਡਾ ਆਪਣਾ ਘਰ ਵਾ।
ਜਦੋਂ ਦੇ ਰਿਟਾਇਰਮੈਂਟ ਹੋ ਗਈ ਹੈ ਨਾ, ਜਦੋਂ ਦੇ ਰਿਟਾਇਰ
ਸੰਦੀਪ।
ਹਾਂਜੀ।
ਇੱਕ ਮਿੰਟ ਭੈਣ ਜੀ ਮੈਂ ਸੰਦੀਪ।
ਹਾਂਜੀ।
ਹੋ ਗਏ ਤਿਆਰ?
ਹਾਂਜੀ, ਤਿਆਰ ਆ।
ਚਲੀਏ ਫਿਰ ਡਿਊਟੀ?
ਚਲੋ ਚਲੋ।
ਆ ਜਾਓ ਫਿਰ।
ਜਰਾ ਲੈ ਦੋ।
ਵਾਹ, ਬੰਦਾ ਛੱਡੂ ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਆ ਜਾ।
ਹਾਂਜੀ ਵਧੀਆ, ਤੁਸੀਂ ਸੁਣਾਓ?
ਆ ਜਾ। ਹੋਰ ਚੱਲੇ ਡਿਊਟੀ?
ਹਾਂਜੀ, ਚੱਲੇ ਹੀ ਬਸ। ਤਾਇਆ ਜੀ, ਤਨਖਾਹ ਨਾਲ ਵਧੀਆ ਚੱਲ ਜਾਂਦਾ ਵਾ, ਵੈਸੇ ਲੋੜ ਨਹੀਂ ਹੈਗੀ ਪੈਸੇ ਦੀ ਹੈਗੀ।
ਚਲੋ ਵਧੀਆ ਗੱਲ ਆ।
ਹਾਂਜੀ। ਵਨ ਜੀ ਹਸਮੀ।
ਗੁੰਗਿਆਂ ਵਾਲੇ ਸੀਨ ਕਰਨੇ ਆਪਣੇ ਸਾਰਿਆਂ ਸਾਹਮਣੇ।
ਮਾਈਕ ਬੋਲੋ ਕੁਛ।
ਹੈਲੋ।
ਹੈਲੋ ਹੈਲੋ।
ਬੋਲੇ ਮਾਈਕ।
ਮੰਗਣੇ ਆ ਗਏ, ਫਿਰ ਉੱਥੇ ਕੀ ਕਹਿਣਾ?
ਇੱਕ ਉਹ ਚਲੋ ਜੀ। ਹੈਲੋ ਹੈਲੋ ਤਾਇਆ ਜੀ, ਠੀਕ ਹੈ, ਚੱਲਦਾ ਮੈਂ, ਲੇਟ ਹੋਣ ਡਿਆ।
ਹਾਂ ਨਾ, ਠੀਕ ਆ, ਪਹੁੰਚੋ ਤੁਸੀਂ।
ਉਹ ਟਾਈਮ ਨਾਲ ਆਂਦੇ ਵੀ ਪਹੁੰਚੋ ਇੱਥੇ, ਦੋ ਚਾਰ ਮਿੰਟ ਵੀ ਲੇਟ ਹੋ ਜਾਣਾ ਬੰਦਾ ਤਾਂ ਅਗਲੇ ਗੱਲਾਂ ਕਰਦੇ ਆ।
ਤੇ ਇੱਥੇ ਵੱਧ ਤੋਂ ਵੱਧ ਦੋ ਦੋ ਮਿੰਟ ਦੋ ਦੋ ਲੱਗੇ।
ਉਹ ਤੁਹਾਨੂੰ ਤਾਂ ਨਹੀਂ ਮੈਂ ਕੁਝ ਕਹਿਣ ਡਈ ਵੀ ਕਿਉਂ ਆਏ ਆ, ਉਹਨਾਂ ਨੂੰ ਆਉਣ ਵਾਲਿਆਂ ਨੂੰ ਅਕਲ ਚਾਹੀਦੀ ਆ ਵੀ ਸਵੇਰਾ ਸਵੇਰਾ ਵਾ, ਅਜੇ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਪੀਣ ਡਏ ਆ।
ਤੇ ਚੱਲ ਉਹਨਾਂ ਦਾ ਦਿਲ ਕਰ ਲ- ਮੈਂ- ਮੈਂ ਗੱਲ ਕਰਨੀ।
ਕੀ ਡੇ ਕਰ
ਜਿਹੜਾ ਦਿਲ ਕਰਦਾ।
ਹਾਂ ਚਲੋ।
ਬੋਲਦੇ ਨਹੀਂ ਤੁਸੀਂ, ਮੰਮੀ ਨਾਲ ਅੱਜ ਗੱਲ ਕਰ ਹੀ ਲਿਓ ਹਾਂ ਵੀ ਪਿੰਡੋਂ ਹੋਈਏ।
ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰ ਲੂੰਗਾ, ਆਜੋ।
ਧਾਰਾਂ ਦੇ ਵੇਲੇ ਨੂੰ ਫੇਰ ਆ ਜਾਣਾ ਸੀ। ਤੁਹਾਨੂੰ ਕਿੱਦਣ ਦੀ ਕਹਿੰਦੀ ਆ ਵੀ ਪਿੰਡ ਚੱਲੀਏ ਤੇ ਤੁਸੀਂ ਮੇਰੀ ਗੱਲ 'ਚ ਹਾਮੀ ਭਰਦੇ ਹੀ ਨਹੀਂ ਹੈਗੇ।
ਹਲੇ ਹਮੀ ਜੋਤ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਡੰਗਰ ਦੋਵੇਂ ਧਾਰੇ ਹੱਥ, ਕੀ ਕਰਾਂ ਹੁਣ?
ਲਾਉਣਾ ਨਹੀਂ ਵਿੱਚ। Hello hello.
ਬੋਲੇ ਮਾਈਕ ਬੋਲਿਓ।
Hello hello.
ਜੋਬਨ ਭਾਜੀ ਇੱਥੇ ਕਿਤੇ ਪੱਠੇ ਪੁੱਠੇ ਪਾਉਂਦਾ ਨਾ ਹਵੇਲੀ।
ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ? ਉਹ ਪੜ੍ਹੇ ਲਿਖੇ ਆ, ਉਹ ਨਹਾਉਂਦੇ ਧੋਂਦੇ ਤੇ ਆਪਣੀ ਡਿਊਟੀ ਚਲ ਜਾਂਦੇ ਆ ਤੇ ਇਹਦਾ ਸਾਰਾ ਦਿਨ ਲੰਘ ਜਾਂਦਾ ਗੋਹੇ ਜੀ।
ਕੀ ਕਹਿਣਾ ਜੀ ਇੱਥੇ?
ਤੇ ਦੱਸ ਤੁਸੀਂ ਆ ਜਾਇਆ ਕਰੋ, ਫਿਰ ਕੀ ਆ, ਤੁਹਾਡਾ ਆਪਣਾ ਘਰ ਵਾ।
ਜਦੋਂ ਦੇ ਰਿਟਾਇਰਮੈਂਟ ਹੋ ਗਈ ਹੈ ਨਾ, ਜਦੋਂ ਦੇ ਰਿਟਾਇਰ
ਸੰਦੀਪ।
ਹਾਂਜੀ।
ਇੱਕ ਮਿੰਟ ਪੈਣੀ ਮੈਂ। ਸੰਦੀਪ।
ਹਾਂਜੀ।
ਹੋ ਗਏ ਤਿਆਰ?
ਹਾਂਜੀ, ਤਿਆਰ ਆ।
ਚਲੀਏ ਫਿਰ ਡਿਊਟੀ?
ਚਲੋ ਚਲੋ।
ਆ ਜਾਓ ਫਿਰ।
ਗਰਾ ਲਈਦਾ।
ਵਾਹ, ਬੰਦਾ ਛੱਡੂ ਤੇ ਫਿਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਆ ਜਾ।
ਹਾਂਜੀ, ਵਧੀਆ, ਤੁਸੀਂ ਸੁਣਾਓ?
ਆ ਜਾ। ਹੋਰ ਚੱਲੇ ਡਿਊਟੀ?
ਹਾਂਜੀ, ਚੱਲੇ ਹੀ ਬਸ। ਤਾਇਆ ਜੀ, ਤਨਖਾਹ ਨਾਲ ਵਧੀਆ ਚੱਲ ਜਾਂਦਾ ਵਾ, ਵੈਸੇ ਲੋੜ ਨਹੀਂ ਹੈਗੀ ਪੈਸੇ ਦੀ ਹੈਗੀ।
ਚਲੋ ਵਧੀਆ ਗੱਲ ਆ।
ਹਾਂਜੀ। ਵਨ ਜੀ ਹਸਮੀ।
ਗੂੰਗਿਆਂ ਵਾਲੇ ਸੀਨ ਕਰਨੇ ਆਪਣੇ ਸਾਰਿਆਂ ਸਾਹਮਣੇ।
ਮਾਈਕ ਬੋਲੋ ਕੁਛ।
ਹੈਲੋ ਹੈਲੋ।
ਬੋਲੇ ਮਾਈਕ। ਮੰਗਣੇ ਆ ਗਏ ਫਿਰ ਉੱਥੇ ਕੀ ਕਹਿਣਾ।
ਇੱਕ ਉਹ ਚਲੋ ਜੀ। ਹੈਲੋ ਹੈਲੋ ਤਾਇਆ ਜੀ, ਠੀਕ ਹੈ, ਚੱਲਦਾ ਮੈਂ ਲੇਟ ਹੋਣ ਡਿਆ।
ਹਾਂ ਨਾ, ਠੀਕ ਆ, ਪਹੁੰਚੋ ਤੁਸੀਂ।
ਉਹ ਟਾਈਮ ਨਾਲ ਆਂਦੇ ਵੀ ਪਹੁੰਚੋ ਇੱਥੇ, ਦੋ ਚਾਰ ਮਿੰਟ ਵੀ ਲੇਟ ਹੋ ਜਾਣਾ ਬੰਦਾ ਤਾਂ ਅਗਲੇ ਗੱਲਾਂ ਕਰਦੇ ਆ।
ਤੇ ਇੱਥੇ ਵੱਧ ਤੋਂ ਵੱਧ ਦੋ ਦੋ ਮਿੰਟ ਦੋ ਦੋ ਲੱਗੇ।
ਉਹ ਤੁਹਾਨੂੰ ਤਾਂ ਨਹੀਂ ਮੈਂ ਕੁਝ ਕਹਿਣ ਡਈ ਵੀ ਕਿਉਂ ਆਏ ਆ, ਉਹਨਾਂ ਨੂੰ ਆਉਣ ਵਾਲਿਆਂ ਨੂੰ ਅਕਲ ਚਾਹੀਦੀ ਆ ਵੀ ਸਵੇਰਾ ਸਵੇਰਾ ਵਾ, ਅਜੇ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਪੀਣ ਡਏ ਆ।
ਤੇ ਚੱਲ ਉਹਨਾਂ ਦਾ ਦਿਲ ਕਰ ਲ- ਮੈਂ- ਮੈਂ ਗੱਲ ਕਰਨੀ।
ਕੀ ਡੇ ਕਰ
ਜਿਹੜਾ ਦਿਲ ਕਰਦਾ।
ਹਾਂ ਚਲੋ।
ਬੋਲਦੇ ਨਹੀਂ ਤੁਸੀਂ, ਮੰਮੀ ਨਾਲ ਅੱਜ ਗੱਲ ਕਰ ਹੀ ਲਿਓ ਹਾਂ ਵੀ ਪਿੰਡੋਂ ਹੋਈਏ।
ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰ ਲੂੰਗਾ, ਆ ਜਾਓ।
ਧਾਰਾਂ ਦੇ ਵੇਲੇ ਨੂੰ ਫੇਰ ਆ ਜਾਣਾ। ਤੁਹਾਨੂੰ ਕਿੱਦਣ ਦੀ ਕਹਿਣ ਡਈ ਆ ਵੀ ਪਿੰਡ ਚੱਲੀਏ ਤੇ ਤੁਸੀਂ ਮੇਰੀ ਗੱਲ 'ਚ ਹਾਮੀ ਭਰਦੇ ਹੀ ਨਹੀਂ ਹੈਗੇ।
ਹਲੇ ਹਮੀ ਜੋਤ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਡੰਗਰ ਦੋਵੇਂ ਧਾਰੇ ਹੱਥ, ਕੀ ਕਰਾਂ ਹੁਣ?
ਲਾਉਣਾ ਨਹੀਂ ਵਿੱਚ। Hello hello. Hello hello.
ਜੋਬਨ ਭਾਜੀ ਇੱਥੇ ਕਿਤੇ ਪੱਠੇ ਪੁੱਠੇ ਪਾਉਂਦਾ ਨਾ ਹਵੇਲੀ।
ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ? ਉਹ ਪੜ੍ਹੇ ਲਿਖੇ ਆ, ਉਹ ਨਹਾਉਂਦੇ ਧੋਂਦੇ ਤੇ ਆਪਣੀ ਡਿਊਟੀ ਚਲ ਜਾਂਦੇ ਆ ਤੇ ਇਹਦਾ ਸਾਰਾ ਦਿਨ ਲੰਘ ਜਾਂਦਾ ਕੋਈ ਜੀ।
ਕੀ ਕਹਿਣਾ ਜੀ ਇੱਥੇ?
ਤੇ ਦੱਸ, ਤੁਸੀਂ ਆ ਜਾਇਆ ਕਰੋ, ਫਿਰ ਕੀ ਆ, ਤੁਹਾਡਾ ਆਪਣਾ ਘਰ ਵਾ।
ਜਦੋਂ ਦੇ ਰਿਟਾਇਰਮੈਂਟ ਹੋ ਗਈ ਹੈ ਨਾ, ਜਦੋਂ ਦੇ ਰਿਟਾਇਰ
ਸੰਦੀਪ।
ਹਾਂਜੀ।
ਇੱਕ ਮਿੰਟ ਪੈਣੀ ਮੈਂ। ਸੰਦੀਪ।
ਹਾਂਜੀ।
ਹੋ ਗਏ ਤਿਆਰ?
ਹਾਂਜੀ, ਤਿਆਰ ਆ।
ਚਲੀਏ ਫਿਰ ਡਿਊਟੀ?
ਚਲੋ ਚਲੋ।
ਆ ਜਾਓ ਫਿਰ।
ਗਰਾ ਲਈਦਾ।
ਵਾਹ, ਬੰਦਾ ਛੱਡੂ ਤੇ ਫਿਰ।
ਦੋ ਇੱਕ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਆ ਜਾ।
ਹਾਂਜੀ ਵਧੀਆ, ਤੁਸੀਂ ਸੁਣਾਓ?
ਆ ਜਾ। ਹੋਰ ਚੱਲੇ ਡਿਊਟੀ?
ਹਾਂਜੀ, ਚੱਲੇ ਹੀ ਬਸ। ਤਾਇਆ ਜੀ, ਤਨਖਾਹ ਨਾਲ ਵਧੀਆ ਚੱਲ ਜਾਂਦਾ ਵਾ, ਵੈਸੇ ਲੋੜ ਨਹੀਂ ਹੈਗੀ ਪੈਸੇ ਦੀ ਹੈਗੀ।
ਚਲੋ ਵਧੀਆ ਗੱਲ ਆ।
ਹਾਂਜੀ। ਵਨ ਜੀ ਹਸਮੀ।
ਗੁੰਗਿਆਂ ਵਾਲੇ ਸੀਨ ਕਰਨੇ ਆਪਣੇ ਸਾਰਿਆਂ ਸਾਹਮਣੇ।
ਮਾਈਕ ਬੋਲੋ ਕੁਛ।
ਹੈਲੋ।
ਹੈਲੋ ਹੈਲੋ।
ਬੋਲਿਓ ਮਾਈਕ।
ਮੰਗਣੇ ਆ ਗਏ ਫਿਰ ਉੱਥੇ ਕੀ ਕਹਿਣਾ?
ਇੱਕ ਉਹ ਚਲੋ ਜੀ। ਹੈਲੋ ਹੈਲੋ ਤਾਇਆ ਜੀ, ਠੀਕ ਹੈ, ਚੱਲਦਾ ਮੈਂ ਲੇਟ ਹੋਣ ਡਿਆ।
ਹਾਂ ਨਾ ਠੀਕ ਆ, ਪਹੁੰਚੋ ਤੁਸੀਂ।
ਉਹ ਟਾਈਮ ਨਾਲ ਆਂਦੇ ਵੀ ਪਹੁੰਚੋ ਇੱਥੇ, ਦੋ ਚਾਰ ਮਿੰਟ ਵੀ ਲੇਟ ਹੋ ਜਾਏ ਨਾ ਬੰਦਾ ਤਾਂ ਅਗਲੇ ਗੱਲਾਂ ਕਰਦੇ ਆ।
ਤੇ ਇੱਥੇ ਵੱਧ ਤੋਂ ਵੱਧ ਦੋ ਦੋ ਮਿੰਟ ਦੋ ਦੋ ਲੱਗੇ।
ਉਹ ਤੁਹਾਨੂੰ ਤਾਂ ਨਹੀਂ ਮੈਂ ਕੁਝ ਕਹਿਣ ਡਈ ਵੀ ਕਿਉਂ ਆਏ ਆ, ਉਹਨਾਂ ਨੂੰ ਆਉਣ ਵਾਲਿਆਂ ਨੂੰ ਅਕਲ ਚਾਹੀਦੀ ਆ ਵੀ ਸਵੇਰਾ ਸਵੇਰਾ ਵਾ, ਅਜੇ ਤਾਂ ਲੋਕੀ ਆਪਣੇ ਘਰਾਂ ਦੇ ਵਿੱਚ ਚਾਹ ਪਾਣੀ ਪੀਣ ਡਏ ਆ।
ਤੇ ਚੱਲ ਉਹਨਾਂ ਦਾ ਦਿਲ ਕਰ ਲ- ਮੈਂ- ਮੈਂ ਗੱਲ ਕਰਨੀ।
ਕੀ ਡੇ ਕਰ
ਜਿਹੜਾ ਦਿਲ ਕਰਦਾ।
ਹਾਂ ਚਲੋ।
ਬੋਲਦੇ ਨਹੀਂ ਤੁਸੀਂ, ਮੰਮੀ ਨਾਲ ਅੱਜ ਗੱਲ ਕਰ ਹੀ ਲਿਓ ਹਾਂ ਵੀ ਪਿੰਡੋਂ ਹੋਈਏ।
ਤੁਸੀਂ ਫਿਕਰ ਨਾ ਕਰੋ, ਮੈਂ ਗੱਲ ਕਰ ਲੂੰਗਾ, ਆ ਜਾਓ।
ਧਾਰਾਂ ਦੇ ਵੇਲੇ ਨੂੰ ਫੇਰ ਆ ਜਾਣਾ। ਤੁਹਾਨੂੰ ਕਿੱਦਣ ਦੀ ਕਹਿਣ ਡਈ ਆ ਵੀ ਪਿੰਡ ਚੱਲੀਏ ਤੇ ਤੁਸੀਂ ਮੇਰੀ ਗੱਲ 'ਚ ਹਾਮੀ ਭਰਦੇ ਹੀ ਨਹੀਂ ਹੈਗੇ।
ਹਲੇ ਹਮੀ ਜੋਤ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਡੰਗਰ ਦੋਵੇਂ ਧਾਰੇ ਹੱਥ, ਕੀ ਕਰਾਂ ਹੁਣ?
ਲਾਉਣਾ ਨਹੀਂ ਵਿੱਚ। Hello hello.
ਬੋਲੇ ਮਾਈਕ ਬੋਲਿਓ।
Hello hello.